35 ਡਿਗਰੀ ਤਾਪਮਾਨ ਲੁਧਿਆਣਾ west ਜ਼ਿਮਨੀ ਚੋਣਾਂ ਦੀ ਵੋਟਿੰਗ ਦੀ ਰਫ਼ਤਾਰ ਢਿੱਲੀ, 12 ਵਜੇ ਤੱਕ 25.1% ਵੋਟਿੰਗ। 1,75,000 ਵੋਟਰ ਦੇ ਹੱਥ ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ, 194 ਮਤਦਾਨ ਕੇਂਦਰਾਂ ਵਿੱਚ 235 CCTV ਕੈਮਰਿਆਂ ਦੀ ਨਿਗਰਾਨੀ ਹੇਠ ਵੋਟਿੰਗ। ਲੁਧਿਆਣਾ ਦੇ ਹਲਕਾ ਪੱਛਮੀ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਅੱਜ ਸਵੇਰੇ 7 ਵਜੇ ਤੋਂ ਭਾਵੇਂ ਵੋਟਿੰਗ ਸ਼ੁਰੂ ਹੋ ਚੁੱਕੀ ਹੈ, ਲੇਕਿਨ ਵੋਟਿੰਗ ਰਫ਼ਤਾਰ ਨਹੀਂ ਫੜ ਰਹੀ। ਸਥਿਤੀ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ 12 ਵਜੇ ਤੱਕ ਕੇਵਲ 25.1% ਵੋਟਿੰਗ ਹੀ ਹੋ ਸਕੀ ਹੈ। 35 ਡਿਗਰੀ ਤਾਪਮਾਨ ਲਈ ਗਰਮੀ ਦਾ ਕਹਿਰ ਜਾਰੀ ਹੋਣ ਕਾਰਨ ਰਫ਼ਤਾਰ ਢਿੱਲੀ ਚੱਲ ਰਹੀ ਹੈ। ਇੱਥੇ ਆ ਕੇ ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਸਮੇਤ ਚੋਣ ਮੈਦਾਨ ਵਿੱਚ ਉਤਰੇ ਮੁੱਖ ਪਾਰਟੀਆਂ ਦੇ ਉਮੀਦਵਾਰਾਂ ਨੇ ਵੀ ਆਪਣੇ ਵੋਟ ਰੂਪੀ ਅਧਿਕਾਰ ਦਾ ਇਸਤੇਮਾਲ ਵੋਟ ਪਾ ਕੇ ਕਰ ਦਿੱਤਾ ਹੈ। ਕਈ ਉਮੀਦਵਾਰ ਆਪਣੇ ਪਰਿਵਾਰ ਸਹਿਤ ਵੋਟ ਪਾਉਣ ਲਈ ਮਤਦਾਨ ਕੇਂਦਰਾਂ ਵਿੱਚ ਪਹੁੰਚੇ ਸਨ ਅਤੇ ਵੋਟ ਪਾਉਣ ਤੋਂ ਬਾਅਦ ਆਪਣੇ ਜਿੱਤਣ ਦਾ ਦਾਅਵਾ ਕਰ ਚੁੱਕੇ ਹਨ। ਦੂਜੇ ਪਾਸੇ ਚੋਣ ਕਮਿਸ਼ਨਰ ਵੱਲੋਂ ਸਥਾਪਿਤ ਕੀਤੇ ਗਏ 194 ਮਤਦਾਨ ਕੇਂਦਰਾਂ ਵਿੱਚ ਵੋਟਰ ਆਪਣੇ ਅਧਿਕਾਰ ਦਾ ਇਸਤੇਮਾਲ ਕਰ ਰਹੇ ਹਨ। ਪੂਰੇ ਜ਼ਿਲ੍ਹੇ ਦੀ ਪੁਲਿਸ ਅਤੇ ਦਿਹਾਤੀ ਇਲਾਕੇ ਤੋਂ ਪੁਲਿਸ ਅਧਿਕਾਰੀ ਤੈਨਾਤ ਮਤਦਾਨ ਕੇਂਦਰਾਂ ਦੇ ਨਿਗਰਾਨੀ ਰੱਖੇ ਹੋਏ ਹਨ। ਚੋਣ ਕਮਿਸ਼ਨ ਦੇ ਮੁਤਾਬਿਕ ਸਾਰੇ ਮਤਦਾਨ ਕੇਂਦਰ ਪੂਰੀ ਤਰ੍ਹਾਂ ਤਿਆਰ ਹਨ। ਚੋਣ ਪ੍ਰਕਿਰਿਆ ਪਾਰਦਰਸ਼ਤਾ ਅਤੇ ਸੁਰੱਖਿਆ ਵਿੱਚ ਸੰਪੰਨ ਕਰਵਾਈ ਜਾਏਗੀ। ਇਹਨਾਂ ਚੋਣਾਂ ਵਿੱਚ ਇਸ ਵਾਰ 1,75,469 ਵੋਟਰ ਆਪਣੇ ਅਧਿਕਾਰ ਦਾ ਇਸਤੇਮਾਲ ਕਰਨਗੇ। ਇਹਨਾਂ ਵੋਟਰਾਂ ਵਿੱਚ ਜਿੱਥੇ 90,088 ਪੁਰਸ਼ ਵੋਟਰ ਹਨ, ਉੱਥੇ ਹੀ 85,371 ਮਹਿਲਾ ਵੋਟਰ ਹਨ, ਜਦਕਿ 10 ਥਰਡ ਜੈਂਡਰ ਵੀ ਸ਼ਾਮਿਲ ਹਨ। ਸਵੇਰੇ 7 ਵਜੇ ਸ਼ੁਰੂ ਹੋ ਚੁੱਕੀ ਵੋਟਿੰਗ ਦੇ ਲਈ 194 ਮਤਦਾਨ ਕੇਂਦਰ ਵਿੱਚ 776 ਕਰਮਚਾਰੀਆਂ ਦੀ ਤੈਨਾਤੀ ਕੀਤੀ ਗਈ ਹੈ। ਇਹਨਾਂ ਵਿੱਚ 194 PRO ਅਤੇ 194 APRO ਤੋਂ ਇਲਾਵਾ 388 ਮਤਦਾਨ ਅਧਿਕਾਰੀ PO ਸ਼ਾਮਲ ਹਨ। ਮਤਦਾਨ ਕੇਂਦਰਾਂ ਵਿੱਚ 235 CCTV ਕੈਮਰੇ ਲਗਾਏ ਗਏ ਹਨ, ਜਿਨ੍ਹਾਂ ਦੀ ਨਿਗਰਾਨੀ ਵਿੱਚ ਸ਼ਾਂਤੀਪੂਰਵਕ ਢੰਗ ਨਾਲ ਵੋਟਿੰਗ ਸੰਪੰਨ ਕਰਵਾਈ ਜਾਵੇਗੀ। ਵੋਟਿੰਗ ਸ਼ਾਮ 6 ਵਜੇ ਤੱਕ ਚੱਲੇਗੀ ਅਤੇ ਮਤਦਾਨ ਉਦੋਂ ਤੱਕ ਜਾਰੀ ਰਹੇਗਾ ਜਦੋਂ ਤੱਕ ਪੋਲਿੰਗ ਸਟੇਸ਼ਨ ਦੇ ਅੰਦਰ ਆਖਰੀ ਮਤਦਾਤਾ ਵੋਟ ਪਾ ਨਹੀਂ ਲੈਂਦਾ।